ਛੁੱਟੀ ਤੋਂ ਆਏ ਫੌਜੀ ਜਵਾਨ ਦੀ ਸੜਕ ਹਾਦਸੇ ਵਿੱਚ ਹੋਈ ਮੌਤ, ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੇ ਪਰਿਵਾਰ ਨਾਲ ਕੀਤਾ ਦੁੱਖ ਸਾਂਝਾ। ਅੰਮ੍ਰਿਤਸਰ ਬੀਤੇ ਦਿਨੀ ਛੁੱਟੀ ਤੋਂ ਆਏ ਹਲਕਾ ਅਜਨਾਲਾ ਦੇ ਫੌਜੀ ਜਵਾਨ ਬਲਜਿੰਦਰ ਸਿੰਘ ਦੀ ਸੜਕ ਹਾਦਸੇ ਵਿੱਚ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਤੋਂ ਬਾਅਦ ਬੀਤੇ ਕੱਲ ਹਲਕਾ ਅਜਨਾਲਾ ਤੋਂ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਪਹੁੰਚ ਗਏ, ਜਿੱਥੇ ਉਹਨਾਂ ਦੇ ਵੱਲੋਂ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਗਿਆ। ਜਿਸ ਤੋਂ ਬਾਅਦ ਪੱਤਰਕਾਰ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਉਹ ਪਰਿਵਾਰ ਦੇ ਨਾਲ ਖੜੇ ਹਨ। ਹੋਰ ਉਹਨਾਂ ਨੇ ਕੀ ਕੁਝ ਕਿਹਾ, ਤੁਸੀਂ ਆਪ ਹੀ ਦੇਖੋ ਸੁਣੋ।
ਅਸੀਂ ਇਸ ਵੇਲੇ ਅਜਨਾਲਾ ਸ਼ਹਿਰ ਦੇ ਵਿੱਚ ਖੜੇ ਹਾਂ। ਬੀਤੇ ਦਿਨੀ ਸਰਦਾਰ ਬਲਜਿੰਦਰ ਸਿੰਘ, ਸਾਡੇ ਫੌਜੀ ਵੀਰ ਜੀ, ਸਰਦਾਰ ਮਨਜੀਤ ਸਿੰਘ ਜੀ ਦਾ ਬੇਟਾ, ਫੌਜ ਚੋਂ ਛੁੱਟੀ 'ਚ ਆਇਆ ਸੀਗਾ। ਉਹਦਾ ਇੱਕ ਐਕਸੀਡੈਂਟ ਦੇ ਨਾਲ ਡੈਥ ਹੋ ਗਈ। ਛੋਟੀ ਉਮਰ ਸੀ, ਅਜੇ ਤੀਹ ਸਾਲ ਦੀ ਉਮਰ ਸੀਗੀ, ਇੱਕੋ ਬੇਟਾ ਸੀਗਾ ਉਹਦਾ। ਤੇ ਮੈਂ ਉਹਨਾਂ ਦੇ ਘਰ ਅਫਸੋਸ ਕਰਨ ਆਇਆ ਸੀ, ਉਹਦੀ ਪਤਨੀ ਨਾਲ, ਉਹਦੇ ਪਿਤਾ ਜੀ ਦੇ ਨਾਲ, ਉਹਨਾਂ ਦੇ ਬਾਕੀ ਪਰਿਵਾਰਕ ਮੈਂਬਰਾਂ ਦੇ ਨਾਲ। ਬੜਾ ਦੁੱਖ ਹੋਇਆ। ਦੁੱਖ ਇਸ ਕਰਕੇ ਵੀ ਹੋਇਆ ਕਿ ਇਹਨਾਂ ਦਾ ਜਵਾਨ ਪੁੱਤਰ ਸੀਗਾ ਤੇ ਸਾਡੀ ਫੌਜ ਦਾ ਇੱਕ ਬਹੁਤ ਫੌਜੀ ਜਵਾਨ, ਜਿਹੜੇ ਦੇਸ਼ ਦੀ ਰੱਖਿਆ ਕਰਦੇ ਆ, ਉਹ ਸਾਡੇ ਤੋਂ ਵਿੱਚ ਸੇਵਾ ਕਰਦੇ ਆ, ਉਹ ਸਾਡੇ ਤੋਂ ਵਿਛੜ ਗਿਆ। ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ 'ਚ ਰੱਖੇ, ਇਹਨਾਂ ਨੂੰ ਪਿੱਛੋਂ ਸਾਰੇ ਪਰਿਵਾਰ ਨੂੰ, ਸਾਡੀ ਭੈਣ ਛੋਟੀ ਜਿਹਦਾ ਜੀਵਨ ਸਾਥੀ ਸੀਗਾ, ਉਹਨੂੰ ਤਾਕਤ ਬਖਸ਼ੇ ਕਿ ਬਾਕੀ ਸਮਾਂ ਜ਼ਿੰਦਗੀ ਦਾ ਜਿਹੜਾ ਉਹਨੇ ਤਕੜੀ ਹੋ ਕੇ ਜਿਹੜਾ ਕੱਟਣਾ। ਮੈਂ ਇਸ ਕਰਕੇ ਦੁੱਖ ਸਾਂਝਾ ਕਰਨ ਵਾਸਤੇ।
ਪਰਿਵਾਰ ਨੇ ਕੋਈ ਮੁਸ਼ਕਲਾਂ ਨਹੀਂ ਦੱਸੀਆਂ ਕਿੱਦਾਂ ਪੁਲਿਸ?
ਨਾ, ਕੋਈ ਨਹੀਂ, ਪਰਿਵਾਰ ਨੇ ਦੱਸਿਆ ਥੋੜਾ ਥਾਣੇ ਦੀਆਂ ਮੁਸ਼ਕਲਾਂ। ਉਹ ਡੀਐਸਪੀ ਤੇ ਐਸਐਚਓ ਸਾਹਿਬ ਨਾਲ ਆਏ ਸੀਗੇ, ਉਹਨਾਂ ਦੀ ਡਿਊਟੀ ਲਾਤੀ ਆ ਕਿ ਆਪਾਂ ਹਰ ਤਰ੍ਹਾਂ, ਮੈਂ ਉੱਦਾਂ ਵੀ ਕਿਹਾ ਕਿ ਜੇ ਕੋਈ ਹੋਰ ਵੀ ਕਿਸੇ ਕਿਸਮ ਦੀ ਮਦਦ ਦੀ ਲੋੜ ਪਵੇ ਤੇ ਅਸੀਂ ਪਰਿਵਾਰ ਦੀ ਮਦਦ ਜਿਹੜੀ ਕਰਾਂਗੇ।
Thank ਤਾਂ ਮੁੰਚੇ ਅਫਸੋਸ ਕਰਨ ਦੇਸ਼ ਦੀ ਸੇਵਾ ਕਰ ਰਿਹਾ ਸੀ।
ਹਾਂ, ਕੋਈ ਗੱਲ
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡਾ ਕਾਕਾ ਬਲਜਿੰਦਰ ਸਿੰਘ ਦੀ ਕੁਝ ਦਿਨ ਪਹਿਲਾਂ ਸੜਕ ਹਾਦਸੇ ਵਿੱਚ ਮੌਤ ਹੋ ਗਈ। ਉਹਨਾਂ ਦੇ ਦੁੱਖ ਦੀ ਘੜੀ ਵਿੱਚ ਸ਼ਾਮਲ ਹੋਏ ਨੇ ਸਾਡੇ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ, ਜਿਨ੍ਹਾਂ ਨੇ ਆਣ ਕੇ ਸਾਡੇ ਨਾਲ ਦੁੱਖ ਸਾਂਝਾ ਕੀਤਾ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਉਹਨਾਂ ਦੀ ਬਹੁਤ।
ਛੁੱਟੀ ਤੋਂ ਆਏ ਫੌਜੀ ਜਵਾਨ ਦੀ ਸੜਕ ਹਾਦਸੇ ਵਿੱਚ ਹੋਈ ਮੌਤ, ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੇ ਪਰਿਵਾਰ ਨਾਲ ਕੀਤਾ ਦੁੱਖ ਸਾਂਝਾ। ਅੰਮ੍ਰਿਤਸਰ ਬੀਤੇ ਦਿਨੀ ਛੁੱਟੀ ਤੋਂ ਆਏ ਹਲਕਾ ਅਜਨਾਲਾ ਦੇ ਫੌਜੀ ਜਵਾਨ ਬਲਜਿੰਦਰ ਸਿੰਘ ਦੀ ਸੜਕ ਹਾਦਸੇ ਵਿੱਚ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਤੋਂ ਬਾਅਦ ਬੀਤੇ ਕੱਲ ਹਲਕਾ ਅਜਨਾਲਾ ਤੋਂ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਪਹੁੰਚ ਗਏ, ਜਿੱਥੇ ਉਹਨਾਂ ਦੇ ਵੱਲੋਂ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਗਿਆ। ਜਿਸ ਤੋਂ ਬਾਅਦ ਪੱਤਰਕਾਰ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਉਹ ਪਰਿਵਾਰ ਦੇ ਨਾਲ ਖੜੇ ਹਨ। ਹੋਰ ਉਹਨਾਂ ਨੇ ਕੀ ਕੁਝ ਕਿਹਾ, ਤੁਸੀਂ ਆਪ ਹੀ ਦੇਖੋ ਸੁਣੋ।
ਅਸੀਂ ਇਸ ਵੇਲੇ ਅਜਨਾਲਾ ਸ਼ਹਿਰ ਦੇ ਵਿੱਚ ਖੜੇ ਹਾਂ।
ਬੀਤੇ ਦਿਨੀ ਸਰਦਾਰ ਬਲਜਿੰਦਰ ਸਿੰਘ, ਸਾਡੇ ਫੌਜੀ ਵੀਰ ਜੀ, ਸਰਦਾਰ ਮਨਜੀਤ ਸਿੰਘ ਜੀ ਦਾ ਬੇਟਾ ਫੌਜ ਚੋਂ ਛੁੱਟੀ 'ਚ ਆਇਆ ਸੀਗਾ, ਉਹਦਾ ਇੱਕ ਐਕਸੀਡੈਂਟ ਦੇ ਨਾਲ ਡੈਥ ਹੋ ਗਈ। ਛੋਟੀ ਉਮਰ ਸੀ, ਅਜੇ ਤੀਹ ਸਾਲ ਦੀ ਉਮਰ ਸੀਗੀ, ਇੱਕੋ ਬੇਟਾ ਸੀਗਾ ਉਹਦਾ। ਤੇ ਮੈਂ ਉਹਨਾਂ ਦੇ ਘਰ ਅਫਸੋਸ ਕਰਨ ਆਇਆ ਸੀ, ਉਹਦੀ ਪਤਨੀ ਨਾਲ, ਉਹਦੇ ਪਿਤਾ ਜੀ ਦੇ ਨਾਲ, ਉਹਨਾਂ ਦੇ ਬਾਕੀ ਪਰਿਵਾਰਕ ਮੈਂਬਰਾਂ ਦੇ ਨਾਲ। ਬੜਾ ਦੁੱਖ ਹੋਇਆ। ਦੁੱਖ ਇਸ ਕਰਕੇ ਵੀ ਹੋਇਆ ਕਿ ਇਹਨਾਂ ਦਾ ਜਵਾਨ ਪੁੱਤਰ ਸੀਗਾ ਤੇ ਸਾਡੀ ਫੌਜ ਦਾ ਇੱਕ ਬਹੁਤ ਫੌਜੀ ਜਵਾਨ ਜਿਹੜੇ ਦੇਸ਼ ਦੀ ਰੱਖਿਆ ਕਰਦੇ ਆ, ਉਹ ਸਾਡੇ ਤੋਂ ਵਿੱਚ ਸੇਵਾ ਕਰਦੇ ਆ, ਉਹ ਸਾਡੇ ਤੋਂ ਵਿਛੜ ਗਿਆ। ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ 'ਚ ਰੱਖੇ, ਇਹਨਾਂ ਨੂੰ ਪਿੱਛੋਂ ਸਾਰੇ ਪਰਿਵਾਰ ਨੂੰ, ਸਾਡੀ ਭੈਣ ਛੋਟੀ ਜਿਹਦਾ ਜੀਵਨ ਸਾਥੀ ਸੀਗਾ, ਉਹਨੂੰ ਤਾਕਤ ਬਖਸ਼ੇ ਕਿ ਬਾਕੀ ਸਮਾਂ ਜ਼ਿੰਦਗੀ ਦਾ ਜਿਹੜਾ ਉਹਨੇ ਤਕੜੀ ਹੋ ਕੇ ਜਿਹੜਾ ਕੱਟਣਾ। ਮੈਂ ਇਸ ਕਰਕੇ ਦੁੱਖ ਸਾਂਝਾ ਕਰਨ ਵਾਸਤੇ।
ਪਰਿਵਾਰ ਨੇ ਕੋਈ ਮੁਸ਼ਕਲਾਂ ਨਹੀਂ ਦੱਸੀਆਂ ਕਿੱਦਾਂ ਪੁਲਿਸ?
ਨਾ, ਕੋਈ ਨਹੀਂ, ਪਰਿਵਾਰ ਨੇ ਦੱਸਿਆ ਥੋੜਾ ਥਾਣੇ ਦੀਆਂ ਮੁਸ਼ਕਲਾਂ, ਉਹ ਡੀਐਸਪੀ ਤੇ ਐਸਐਚਓ ਸਾਹਿਬ ਨਾਲ ਆਏ ਸੀਗੇ, ਉਹਨਾਂ ਦੀ ਡਿਊਟੀ ਲਾਤੀ ਆ ਕਿ ਆਪਾਂ ਹਰ ਤਰ੍ਹਾਂ, ਮੈਂ ਉੱਦਾਂ ਵੀ ਕਿਹਾ ਕਿ ਜੇ ਕੋਈ ਹੋਰ ਵੀ ਕਿਸੇ ਕਿਸਮ ਦੀ ਮਦਦ ਦੀ ਲੋੜ ਪਵੇ ਤੇ ਅਸੀਂ ਪਰਿਵਾਰ ਦੀ ਮਦਦ ਜਿਹੜੀ ਕਰਾਂਗੇ।
Thank ਤਾਂ ਮੁੰਚੇ ਅਫਸੋਸ ਕਰਨ ਦੇਸ਼ ਦੀ ਸੇਵਾ ਕਰ ਰਿਹਾ ਸੀ।
ਹਾਂ, ਕੋਈ ਗੱਲ
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ। ਸਾਡਾ ਕਾਕਾ ਬਲਜਿੰਦਰ ਸਿੰਘ ਦੀ ਕੁਝ ਦਿਨ ਪਹਿਲਾਂ ਸੜਕ ਹਾਦਸੇ ਵਿੱਚ ਮੌਤ ਹੋ ਗਈ। ਉਹਨਾਂ ਦੇ ਦੁੱਖ ਦੀ ਘੜੀ ਵਿੱਚ ਸ਼ਾਮਲ ਹੋਏ ਨੇ ਸਾਡੇ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ, ਜਿਨ੍ਹਾਂ ਨੇ ਆਣ ਕੇ ਸਾਡੇ ਨਾਲ ਦੁੱਖ ਸਾਂਝਾ ਕੀਤਾ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਉਹਨਾਂ ਦੀ ਬਹੁਤ।